ਤਾਂ ਉਹਨਾਂ ਖਿਡਾਰੀਆਂ ਵਾਸਤੇ ਜੋ ਇੰਨੀ ਧੁੰਦ ਦੇ ਵਿੱਚ ਕੱਪੜੇ ਲਾ ਕੇ ਖੇਡਦੇ ਨੇ, ਤੇ ਆਪਾਂ ਨਹਾਉਣ ਵਾਲੇ 'ਚ ਵੀ ਵੜਦੇ ਆ ਨਾ, ਤੇ ਤਾਂ ਵੀ ਓਨਾ ਚਿਰ ਜਾਂ ਤਾਂ ਕੁਛ ਨਾ ਕੁਛ ਗੁਣਗੁਣਾਉਂਦੇ ਆ ਤੇ ਜਾਂ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ ਆ, ਕਿਉਂਕਿ ਠੰਡ ਬਹੁਤ ਲੱਗਦੀ ਹੈ। ਹੋ ਡੰਡ ਬੈਠਕਾਂ ਦੌੜਾਂ ਲਾ ਕੇ ਸਿਹਤ ਸੰਭਾਲੀ ਦੀ, ਲੱਗਦਾ ਚੋਬਰ ਉਮਰੋਂ ਬੇਸ਼ੱਕ ਹੋ ਜੇ 40 ਦੀ। ਡੰਡ ਬੈਠਕਾਂ ਦੌੜਾਂ ਲਾ ਕੇ ਸਿਹਤ ਸੰਭਾਲੀ ਦੀ, ਲੱਗਦਾ ਚੋਬਰ ਉਮਰੋਂ ਬੇਸ਼ੱਕ ਹੋ ਜੇ 40 ਦੀ। ਰੱਖੇ ਹੌਸਲਾ ਮਿੱਤਰਾ, ਰੱਖੇ ਹੌਸਲਾ ਮਿੱਤਰਾ, ਮੈਂ ਹਿੱਕ ਨੀ ਅੱਡੀ ਦੀ। ਬਿਨਾਂ ਖੁਰਾਕਾਂ ਖੇਡੀ ਜਾਂਦੀ ਖੇਡ ਕਬੱਡੀ ਦੀ, ਨਾ ਬਿਨਾਂ ਖੁਰਾਕਾਂ ਖੇਡੀ ਜਾਂਦੀ ਖੇਡ ਕਬੱਡੀ ਦੀ। ਆ ਕਦੇ ਖਿਡਾਰੀ ਵਿੱਚ ਗਰਾਊਂਡਾਂ ਹਾਰ ਕਬੂਲੀ ਨਹੀਂ, ਗੁੱਟ ਤੋਂ ਲਾਹੁਣਾ ਨੋਟ ਕਿਸੇ ਦੇ ਗੱਲ ਮਾਮੂਲੀ ਨਹੀਂ। ਕਦੇ ਖਿਡਾਰੀ ਵਿੱਚ ਗਰਾਊਂਡਾਂ ਹਾਰ ਕਬੂਲੀ ਨਹੀਂ, ਗੁੱਟ ਤੋਂ ਲਾਹੁਣਾ ਨੋਟ ਕਿਸੇ ਦੇ ਗੱਲ ਮਾਮੂਲੀ ਨਹੀਂ। ਉਹ ਕੀ ਕਰ ਲੂ ਛਿੱਟ ਜੋ, ਉਹ ਕੀ ਕਰ ਲੂ ਛਿੱਟ ਜੋ ਲਾਉਂਦਾ ਘਰ ਦੀ ਕੱਟੀ ਦੀ, ਉਹ ਲਾਉਂਦਾ ਘਰ ਦੀ ਕੱਟੀ ਦੀ। ਨਾ ਬਿਨਾਂ ਖੁਰਾਕਾਂ ਖੇਡੀ ਜਾਂਦੀ ਖੇਡ ਕਬੱਡੀ ਦੀ, ਨਾ ਬਿਨਾਂ ਕਸਰਤਾਂ ਖੇਡੀ ਜਾਂਦੀ ਖੇਡ ਕਬੱਡੀ ਦੀ, ਨਾ ਬਿਨਾਂ ਕਸਰਤਾਂ ਖੇਡੀ ਜਾਂਦੀ ਖੇਡ ਕਬੱਡੀ ਦੀ, ਨਾ ਬਿਨਾਂ ਕਸਰਤਾਂ ਖੇਡੀ ਜਾਂਦੀ ਖੇਡ ਕਬੱਡੀ ਦੀ। Hello hello. ਵਾਹ ਜੀ ਵਾਹ। ਲੱਕੜ ਮੰਡੀ ਦੇ ਪ੍ਰਧਾਨ ਥਾਣਾ ਸਿੰਘ ਡੱਬਵਾਲੀ, ਆਪਣੇ ਨਿਮਾਣੇ ਜਿਹੇ ਵੀਰ ਨੂੰ ਬਹੁਤ ਸਾਰਾ ਮਾਣ, ਬਹੁਤ ਸਾਰਾ ਪਿਆਰ। ਮੇਰਾ ਵੀਰ ਗੀਤਕਾਰ ਜੱਗਾ ਜਗਮਾਲ ਵਾਲੀ, ਜਿਨ੍ਹਾਂ ਦੀ ਬਦੌਲਤ ਅੱਜ ਤੁਹਾਡੇ ਸਾਹਮਣੇ ਸਟੇਜ ਤੇ ਹੈ। ਇਹ ਵੀਰ ਨੇ ਬਹੁਤ ਮੇਰਾ ਸਾਥ ਦਿੱਤਾ, ਸਾਡਾ ਵੱਡਾ ਵੀਰ ਹੈ। ਤੇ ਇਸ ਦੇ ਨਾਲ ਹੀ ਵੈਰੀ ਸਾਧ ਜਨਾਨੀ ਪੁਲਿਸ ਤੇ ਮਾੜਾ ਹੱਦੋਂ ਵੱਧ ਤਵਾਰ, ਮਾੜੀ ਪਿਆਹੀ ਰੰਨ ਦੀ ਦੋਸਤੀ।
ਵੈਰੀ ਸਾਧ ਜਨਾਨੀ ਪੁਲਿਸ ਤੇ ਮਾੜਾ ਹੱਦੋਂ ਵੱਧ ਤਵਾਰ, ਮਾੜੀ ਵਿਆਹੀ ਰੰਨ ਦੀ ਦੋਸਤੀ। ਮਾੜੀ ਵਿਆਹੀ ਰੰਨ ਦੀ ਦੋਸਤੀ ਪੱਟ ਕੇ ਰੱਖ ਦਿੰਦੀ ਤਰਵਾਰ, ਉਹਨੇ ਆਖਰ ਨੂੰ ਹੈ ਟੁੱਪਣਾ। ਆਖਰ ਨੂੰ ਹੈ ਡੁੱਬਣ ਜਦੋਂ ਬੇੜੀ ਉਹਦੇ ਅਸਵਾਰ, ਵੈਂਦੀ ਪੁੱਤ ਬਰਾਬਰ ਦੇ ਨੂੰ। ਵੈਂਦੀ ਪੁੱਤ ਬਰਾਬਰ ਦੇ ਨੂੰ, ਮਾੜੀ ਰੋਜ਼ ਰੋਜ਼ ਫਟਕਾਰ, ਮਾੜੀ ਝੂਠ ਨੂੰ ਦੇਣੀ ਥਾਪੜਾ। ਮਾੜੀ ਝੂਠ ਨੂੰ ਦੇਣੀ ਥਾਪੜ, ਮਾੜੀ ਅਣਖੀ ਨੂੰ ਲਲਕਾਰ, ਇਹਨਾਂ ਜੱਗ ਵਿੱਚ ਕੋਈ ਧਣੀ ਨਹੀਂ। ਓਏ ਨਾ ਜੱਗ ਵਿੱਚ ਕੋਈ ਧਣੀ ਨੀ, ਜੋ ਲੈ ਬਿਨਾਂ ਗਵਾਂਢੋਂ ਸਾਰ, ਉਹਨੂੰ ਦੁਸ਼ਮਣ ਦੀ ਕੋਈ ਲੋੜ ਨਹੀਂ। ਦੁਸ਼ਮਣ ਦੀ ਕੋਈ ਲੋੜ ਨਹੀਂ, ਜਿਹਦੇ ਦੋ ਚਾਰ ਵੇਲਣ ਯਾਰ, ਸਭ ਤੋਂ ਮਾੜੇ ਕਰਮ ਉਹ ਵਾਲਦੇ। ਮਾੜੇ ਕਰਮ ਉਹ ਵਾਲਦੇ, ਜਿਹਦੇ ਮਾਪਿਆਂ ਵਿੱਚ ਤਕਰਾਰ ਨਾ ਆਉਂਦਾ ਚੰਦਰੇ ਜੱਗ ਤੇ ਹਾਜ਼ਮੇ। ਆਉਂਦਾ ਚੰਦਰੇ ਜੱਗ ਤੇ ਹਾਜ਼ਮੇ, ਵਿਧਵਾ ਕਰਦੀ ਜਦੋਂ ਸ਼ਿੰਗਾਰ, ਜੱਗ ਚੋਂ ਕਦੇ ਖੱਡਣ ਨਾ ਛੋੜਦਾ। ਜੱਗ ਚੋਂ ਕਦੇ ਖੱਡਣ ਨਾ ਛੋੜਦਾ, ਚੁਗਲ ਖੋਰ ਜ਼ਬਾਨੀ ਮਾਰਿਓ, ਹਰ ਪਲ ਨਿਗਰਾਨੀ ਭਾਲਦੇ।
ਬਹੁਤ ਬਹੁਤ ਧੰਨਵਾਦ ਮੇਰਾ ਵੀਰ ਪੁਲਿਸ ਮੁਲਾਜ਼ਮ ਸਿਕੰਦਰ ਧਨਪੁਰਾ, ਜਿਨ੍ਹਾਂ ਦਾ ਮੈਂ ਸੌਂਗ ਕਰਿਆ ਸੀ ਕਾਫੀ ਟਾਈਮ ਪਹਿਲਾਂ, ਤੇ 10 ਸਾਲਾਂ ਬਾਅਦ ਅੱਜ ਬਾਈ ਦੇ ਦਰਸ਼ਨ ਹੋਏ ਨੇ। ਵੀਰ ਇੰਦਰ ਗੜੀਆ, ਇੰਦਰਜੀਤ, ਬਹੁਤ ਸਾਰਾ ਮਾਣ ਆਪਣੇ ਛੋਟੇ ਵੀਰ ਦਾ। ਹੋਰ ਮੇਰੇ ਵੀਰ ਬਹੁਤ ਜੋ ਮਾਣ ਸਨਮਾਨ ਕਰਕੇ ਗਿਆ, ਰੋੜੀ ਤੋਂ ਸਰਪੰਚ ਸਾਹਿਬ ਗੁਰਦੀਪ ਬਾਈ, ਜੱਗਾ ਜਗਮਾਲ ਵਾਲੀ। ਤਾਂ ਜ਼ਿਆਦਾ ਸਮਾਂ ਨਾ ਲੈਂਦਾ, ਤਾਂ ਗਾਣਾ ਅਧੂਰਾ। ਕੀ ਕਹਿੰਦਾ? ਹਾਂਜੀ।
ਮਾੜੀ ਝੂਠ ਨੂੰ ਦੇਣੀ ਥਾਪੜ, ਮਾਰ ਕੀ ਅੜਕੀ ਨੂੰ ਲਲਕਾਰ, ਇਹਨਾਂ ਜੱਗ ਵਿੱਚ ਕੋਈ ਧਣੀ ਨਹੀਂ। ਜੱਗ ਵਿੱਚ ਇਹਨਾਂ ਧਣੀ ਨੀ ਜੋ ਕਈ ਰੱਖੇ ਬਾਬੇ ਵਾਰ, ਤੇਰਾ ਡੱਕੇ ਤੇਰਾ ਰਹਿ ਗਿਆ।